Hindu-Muslim ਏਕਤਾ ਤਾਂ ਜੇ ਹਿੰਦੂ ਜਿਹੜੇ ਸਿਆਣੇ ਨੇ ਉਹ ਤਾਂ ਏਕਤਾ ਚਾਹੁੰਦੇ ਹੀ ਨੇ। ਜਦੋਂ ਧਰਮ ਇੱਕ ਹੈ ਸਾਰਾ ਦੁਨੀਆ ਦਾ, ਤਾਂ ਹਿੰਦੂ ਮੁਸਲਮ ਏਕਤਾ ਤਾਂ ਉਹ ਨਹੀਂ ਚਾਹੁੰਦੇ ਜਿਨ੍ਹਾਂ ਨੇ ਭਾਈ ਪਾੜੋ ਤੇ ਰਾਜ ਕਰੋ ਵਾਲੀ ਗੱਲ ਹੈ ਨਾ, ਜਿਨ੍ਹਾਂ ਨੂੰ ਏਕਤਾ ਭੰਗ ਕਰਕੇ ਫਾਇਦਾ ਹੈ,
ਜੀ ਬਾਪੂ ਜੀ।
ਵੋਟ ਬੈਂਕ ਬਣਾਉਣੇ ਨੇ, ਉਹ ਫਿਰ ਇਹੋ ਜਿਹੇ ਕੰਮ ਕਰਦੇ ਨੇ। ਬਾਕੀ ਆਮ ਪਬਲਿਕ ਨੂੰ ਤਾਂ ਕੋਈ ਫਾਇਦਾ ਨਹੀਂ, ਨੁਕਸਾਨ ਹੈ।
ਹੂੰ
ਹੁਣ ਬੰਦੇ ਸਿਆਣੇ ਨੇ, ਸਾਰੇ ਪੜ੍ਹੇ ਲਿਖੇ ਨੇ, ਸਮਝਣ ਲੱਗ ਗਏ ਸਾਰੀ ਗੱਲਬਾਤ ਵੀ ਇਹ ਕਿਉਂ ਕਰਦੇ ਨੇ ਲੋਕ। ਸਿਆਸੀ ਆਦਮੀ ਆਪਣੇ ਲਾਭ ਵਾਸਤੇ ਇਹ ਏਕਤਾ ਭੰਗ ਕਰ ਲੈਂਦੇ ਨੇ, ਜਦ ਉਹਨਾਂ ਨੂੰ ਲਾਭ ਹੁੰਦਾ ਫਿਰ ਏਕਤਾ ਕਰ ਲੈਂਦੇ ਨੇ। ਉਹਨਾਂ ਨੇ ਆਪਣਾ ਲਾਭ ਦੇਖਣਾ, ਜੇ ਤਾਂ ਭੰਗ ਕਰਨ 'ਚ ਲਾਭ ਹੈ
ਹੂੰ
ਤਾਂ ਭੰਗ ਕਰ ਦਿੰਦੇ ਨੇ, ਜੇ ਏਕਤਾ ਕਰਨ 'ਚ ਲਾਭ ਹੈ ਏਕਤਾ ਕਰ ਲੈਂਦੇ ਨੇ। ਜਿੰਨਾ ਕੁ ਚਿਰ ਲਾਭ ਰਹਿੰਦਾ ਏਕਤਾ ਰੱਖਦੇ ਨੇ, ਫਿਰ ਭੰਗ ਕਰ ਦਿੰਦੇ ਨੇ।
ਤੇ ਆਮ ਵਿਅਕਤੀ ਇਸ ਤੋਂ ਕਿੱਦਾਂ ਆਪਣੇ ਆਪ ਨੂੰ ਬਚਾ ਕੇ ਰੱਖੇਗਾ, ਕਿਉਂਕਿ ਉਸਨੇ ਤਾਂ ਆਪਣੇ ਬੱਚੇ ਪਾਲਣੇ ਹੁੰਦੇ ਨੇ ਤੇ ਜੀ।
ਆ ਆਮ ਆਦਮੀ ਵਿਚਾਰਾ ਕੀ ਕਰੂਗਾ ਜਦੋਂ ਇਹ ਅੱਗ ਭੜਕ ਜਾਂਦੀ ਹੈ? ਫਿਰ ਇਹ ਥੋੜ੍ਹੀ ਦੇਖਦਾ ਵੀ ਆਮ ਆਦਮੀ ਦੀ ਸੋਚ ਕੀ, ਉਹ ਤਾਂ ਦੇਖਦਾ ਹਿੰਦੂ ਹੈ, ਮੁਸਲਮਾਨ ਕਹਿੰਦਾ ਇਹਨੂੰ ਮਾਰ ਦਿਓ, ਮੁਸਲਮਾਨ ਹੈ ਉਹ ਦੂਏ ਗੁੰਡੇ ਗੁੰਡੇ ਹੀ ਮਾਰਦੇ ਨੇ, ਦੂਏ ਸ਼ਰੀਫ ਆਦਮੀ ਕਾਹਨੂੰ ਸ਼ਰੀਫ ਨੂੰ ਮਾਰਦਾ, ਉਹਨਾਂ ਦੇ ਗੁੰਡੇ ਹੀ ਮਾਰਦੇ ਹੁੰਦੇ ਨੇ। ਉਹ ਕਹਿੰਦੇ ਨੇ ਵੀ ਆਹ ਮੁਸਲਮਾਨ ਹੈ ਇਹਨੂੰ ਮਾਰ ਦਿਓ, ਉਹ ਮੁਸਲਮਾਨਾਂ ਦੇ ਗੁੰਡੇ ਭੜਕ ਜਾਂਦੇ ਨੇ, ਮਾਰਿਆ ਸ਼ਰੀਫ ਜਾਂਦਾ ਵਿਚਾਰਾ। ਉਹ ਇਹ ਤਾਂ ਹੁਣ ਪਬਲਿਕ ਨੇ ਸੋਚਣਾ ਵੀ ਇਹ ਜਿਹੜਾ ਖੇਡ ਹੋ ਰਿਹਾ ਇਹ ਬੰਦ ਕਿਵੇਂ ਕਰਨਾ ਅਸੀਂ। ਪਬਲਿਕ ਨੂੰ ਸੜਕਾਂ 'ਤੇ ਆਉਣਾ ਪਊਗਾ। ਮਤਲਬ ਆਏ ਆਏ ਵੀ ਨੇ ਲੋਕ, ਐਤਕੀ ਆਏ ਨੇ, ਸਿੱਖ ਵੀ ਆਏ ਨੇ, ਹਿੰਦੂ ਵੀ ਆਏ ਨੇ, ਚੰਗੀ ਗੱਲ ਹੈ, ਵਧੀਆ ਸੰਕੇਤ ਹੈ ਆਉਣਾ। ਔਰ ਗੌਰਮੈਂਟ ਨੂੰ ਗੁੰਡਿਆਂ ਨੂੰ ਵੀ ਪਤਾ ਲੱਗਦਾ ਵੀ ਸਾਨੂੰ ਲੋਕ ਸਮਝ ਗਏ। ਸਿਆਣੀ ਗੱਲ ਹੈ, ਪ੍ਰੇਮ ਭਾਵ ਬਣਿਆ ਰਹਿਣਾ, ਅਮਨ ਬਣਿਆ ਰਹਿਣ ਦੇ ਵਿੱਚ ਹੀ ਫਾਇਦਾ ਸਭ ਨੂੰ। ਸਰਕਾਰ ਨੂੰ ਵੀ ਫਾਇਦਾ ਹੁੰਦਾ, ਪਰ ਸਰਕਾਰ ਵੀ ਕਈ ਵਾਰ ਆਪਣੇ ਬੈਨੀਫਿਟ ਖਾਤਰ ਕਰਦੀ ਹੁੰਦੀ ਹੈ ਇਹੋ ਜਿਹੇ ਕੰਮ। ਸ਼ਾਇਦ ਹਿੰਦੂ ਜਿਹੜੀ ਵੋਟ ਆ ਪੱਕੀ ਹੋ ਜੂ ਸਾਡੀ, ਕੀ ਹੋ ਜੂ ਕੀ ਨਹੀਂ ਹੋ ਜੂ। ਦਿੱਲੀ 'ਚ ਹਾਰ ਗਈ ਬੀਜੇਪੀ, ਉਹ ਸਮਝਦੇ ਉਹਨਾਂ ਨੇ ਵੀ ਸ਼ਾਇਦ ਮੁਸਲਮਾਨਾਂ ਨੇ ਸਾਨੂੰ ਸਪੋਰਟ ਨਹੀਂ ਕੀਤੀ, ਵੀ ਇਹਨਾਂ ਨੂੰ ਅਸੀਂ ਸਬਕ ਸਿਖਾ ਦਈਏ, ਡਰਾ ਕੇ ਫਿਰ ਗਾਂਹ ਨੂੰ ਵੋਟ ਲੈ ਲਈਏ। ਆਪਣੀ ਆਪਣੀ ਸੋਚ ਹੁੰਦੀ ਹੈ ਅਲੱਗ-ਅਲੱਗ। ਕਈ ਵਾਰ ਉਹ ਸੋਚ ਪੁੱਠੀ ਪੈ ਜਾਂਦੀ ਹੈ, ਕਈ ਵਾਰ ਉਹ ਸੋਚ ਸਿੱਧੀ ਪੈ ਜਾਂਦੀ ਹੈ, ਨੁਕਸਾਨ ਵੀ ਹੋ ਜਾਂਦਾ, ਕਈ ਵਾਰ ਲਾਭ ਵੀ ਹੋ ਜਾਂਦਾ। ਪਰ ਐਤਕੀ ਨੁਕਸਾਨ ਹੀ ਹੋਇਆ, ਫਾਇਦਾ ਨਹੀਂ ਹੋਇਆ। ਜਿਹੜੀ ਅੱਜ ਤੇ ਚਾਰ ਦੋ ਸਾਲ ਪਹਿਲਾਂ, ਤਿੰਨ ਸਾਲ, ਚਾਰ ਸਾਲ ਪਹਿਲਾਂ, ਤਿੰਨ ਕੁ ਸਾਲ ਪਹਿਲਾਂ ਯੂ ਐਨ ਓ 'ਚ ਸਾਡੀ ਪੋਜੀਸ਼ਨ ਸੀ, ਉਹ ਖਤਮ ਹੋ ਗਈ।
ਜਦ ਤੋਂ ਅਸੀਂ ਬੀਫ ਦਾ ਜ਼ਿਆਦਾ ਰੌਲਾ ਪਾ ਲਿਆ, ਅਨਸੈਸਰੀ ਗੱਲ ਹੈ ਕੋਈ ਸਰਕਾਰਾਂ ਦਾ, ਇਹ ਮੈਂ ਨਹੀਂ ਖਾਂਦਾ, ਮੈਂ ਨਾ ਖਾਵਾਂ, ਮੈਂ ਦੁਨੀਆ ਤੇ ਕਿਉਂ ਥੋਪਦਾ ਉਹ ਗੱਲ ਨੂੰ? ਮੈਂ ਕੋਈ ਚੀਜ਼ ਨਹੀਂ ਵਰਤਦਾ। ਸਿੱਖਾਂ ਦੇ ਹੁਣ ਤੰਬਾਕੂ ਨਹੀਂ ਵਰਤਦਾ। ਅਸੀਂ ਕਹੀਏ ਵੀ ਤੰਬਾਕੂ ਦੁਨੀਆ 'ਚ ਬੰਦ ਕਰਨਾ, ਅਸੀਂ ਕਿਤੇ ਚੱਲਣ ਨਹੀਂ ਦੇਣਾ, ਇਹ ਕੋਈ ਅਕਲ ਦੀ ਗੱਲ ਥੋੜ੍ਹੀ। ਤੁਸੀਂ ਨਹੀਂ ਵਰਤੋ, ਨਾ ਵਰਤੋ। ਮੁਸਲਮਾਨ ਸੂਅਰ ਨਹੀਂ ਖਾਂਦੇ, ਉਹ ਤੁਹਾਨੂੰ ਥੋੜ੍ਹੀ ਕਹਿੰਦੇ ਨੇ ਵੀ ਅਸੀਂ ਵੱਢਣ ਨਹੀਂ ਦੇਣੇ, ਖਾਣ ਨਹੀਂ ਦੇਣੇ। ਇਹ ਅਨਸੈਸਰੀ ਗੱਲਾਂ ਜਿਹੜੀਆਂ ਨੇ, ਕੱਟੜਵਾਦ, ਮੂਰਖਤਾ ਵਾ। ਧਰਮ ਤਾਂ ਗਿਆਨ ਦਿੰਦਾ ਹੈ, ਮੂਰਖ ਨਹੀਂ ਬਣਾਉਂਦਾ। ਜਿਹੜਾ ਧਰਮ ਮੂਰਖ ਬਣਾਉਂਦਾ ਉਹ ਧਰਮ ਨਹੀਂ ਹੁੰਦਾ। ਇਹ ਮੈਂ ਤਾਂ ਸਮਝਦਾ ਵੀ ਹਿੰਦੁਸਤਾਨ ਦੇ ਵਿੱਚ ਗੁਲਾਮੀ ਦਾ ਕਾਰਨ ਹੈ ਹਿੰਦੂਤਵ ਸੀ। ਇਹ ਸੋਚ ਹੈ ਗੁਲਾਮ ਹੈ। ਸੋ ਇਹ ਸੋਚ ਨੇ ਸਾਨੂੰ ਦੁਨੀਆ ਤੋਂ ਅਲੱਗ ਥਲੱਗ ਕਰਕੇ ਇੰਨੇ ਸੌ ਸਾਲ ਗੁਲਾਮ ਰੱਖਿਆ, ਪਰ ਇਹ ਤੋਂ ਅਸੀਂ ਸਬਕ ਨਹੀਂ ਲਿਆ। ਹੁਣ ਫਿਰ ਅਸੀਂ ਅਲੱਗ ਥਲੱਗ ਹੁੰਦੇ ਜਾਂਦੇ ਹਾਂ ਸਾਰੀ ਦੁਨੀਆ ਨੂੰ। ਜਿਹੜੇ ਸੂਝਵਾਨ ਬੰਦੇ ਨੇ ਉਹ ਸਮਝਦੇ ਨੇ ਇਸ ਗੱਲ ਨੂੰ, ਉਹ ਇਹਨਾਂ ਨੂੰ ਕਹਿੰਦੇ ਵੀ ਨਾ ਵੀ ਪਿੱਛੇ ਮੁੜੋ, ਪਿੱਛੇ ਮੁੜਨਾ ਹੀ ਪਊਗਾ ਇਹਨਾਂ ਨੂੰ, ਇਹ ਨਹੀਂ ਹੈ। ਨਹੀਂ ਤਾਂ ਸਾਥ ਕੌਣ ਦਊਗਾ? ਮਾਇਆਵਤੀ ਸਾਥ ਦੇ ਦੂਗੀ? ਕਿਵੇਂ ਦੇ ਦੂ? ਜਿਹਨਾਂ ਲੋਕਾਂ ਨੂੰ ਇਹਨਾਂ ਨੇ ਹੁਣ ਤੋਂ ਹਰੀਜਨ ਬਣਾ ਕੇ ਰੱਖਿਆ, ਉਹ ਇਹਨਾਂ ਦਾ ਸਾਥ ਕਿਵੇਂ ਦੇ ਦੇਣਗੇ? ਇਹਨਾਂ ਦੇ ਖੁਦ ਆਪਣੇ ਬੰਦੇ ਉੱਚ ਜਾਤੀਆਂ ਦੇ ਸਾਥ ਨਹੀਂ ਦੇ ਰਹੇ। ਉਹ ਲੀਡਰ, ਉਹਨਾਂ ਨੂੰ ਕੁਰਸੀ ਚਾਹੀਦੀ ਹੈ, ਉਹ ਦੂਜਿਆਂ ਦੀ ਵੋਟ ਲੈਣ ਖਾਤਰ ਤੁਹਾਡਾ ਸਾਥ ਕਿਉਂ ਦੇਣਗੇ? ਉਹਨਾਂ ਨੂੰ ਦੂਜਿਆਂ ਦੀ ਵੋਟ ਚਾਹੀਦੀ ਹੈ। ਸਗੋਂ ਉੱਚੀਆਂ ਜਾਤਾਂ ਨੂੰ ਡਿਪੈਂਡੈਂਟ ਹੋ ਜਾਣਾ ਹੋਣਾ ਪੈਣਾ ਇਹਨਾਂ ਦਾ, ਉਹਨਾਂ ਨੂੰ ਵੋਟ ਚਾਹੀਦੀ ਹੈ। ਬਾਕੀ ਹੁੰਦਾ ਹੀ ਜਾਂਦਾ ਰੋਜ਼, ਦੇਖਦੇ ਹਾਂ ਕੀ ਹੁੰਦਾ। ਸੋਚ ਬਦਲਣੀ ਚਾਹੀਦੀ ਹੈ ਸਾਨੂੰ ਆਪਣੀ, ਸੋਚ ਠੀਕ ਨਹੀਂ ਹੈਗੀ ਹੈ। ਜਿੱਦਣ ਅਸੀਂ ਸਾਡੇ ਕੋਲ ਜਿੰਨਾ ਚਿਰ ਧਰਮ ਰਿਹਾ ਬੇਧਰਮ, ਸਾਰੀ ਦੁਨੀਆ ਹਿੰਦੁਸਤਾਨ ਨੂੰ ਆਪਣਾ, ਹਾਲਾਂਕਿ ਦੇਖੋ ਪਿੱਛੇ ਕੁਛ ਦੋ ਸਾਲ ਪਹਿਲਾਂ ਹੀ ਇਹ ਦਲਾਈ ਲਾਮਾ ਆਇਆ ਸੀ, ਸ਼ਾਇਦ ਡੇਢ ਕੁ ਸਾਲ ਹੋ ਗਿਆ, ਉਹ ਕਹਿੰਦਾ ਹਿੰਦੁਸਤਾਨ ਭਾਰਤ ਮੇਰਾ Guru ਹੈ। ਕਿੱਡੀ ਬੜੀ ਗੱਲ ਕਹੀ, ਹਾਲਾਂਕਿ ਆਪ Guru ਹੈ ਅੱਜ। ਕਿਉਂ Guru ਮੰਨਦਾ? ਕਿਉਂ? ਗੈਰ Guru ਦੀ ਜੜ ਇੱਥੇ ਹੀ ਹੈ, ਵੇਦ ਦੀ। ਬੁੱਧ ਵੀ ਇੱਥੇ ਪੈਦਾ ਹੋਇਆ ਹੈ, ਪਰ ਇਹਨਾਂ ਨੇ ਤਾਂ ਸਭ ਕਾਹ ਦਾ ਨਾਸ ਕਰਤਾ। ਵੇਦ ਇੱਥੇ ਹੈ, ਇਹ ਵੇਦ ਦੇ ਖਿਲਾਫ ਨੇ। ਵੇਦ ਦੇ ਵਿੱਚ ਮੂਰਤੀ ਪੂਜਾ ਵਿਵਰਜਿਤ ਹੈ, ਇਹ ਮੂਰਤੀ ਪੂਜਾ ਤੇ ਅੜੇ ਬੈਠੇ ਨੇ, ਅਸੀਂ ਕਰਾਂਗੇ। ਤੇ ਫਿਰ ਬਦਕਿਸਮਤੀ ਦੀ ਗੱਲ ਹੈ ਨਾ, ਜਿਹਦੇ ਘਰ ਗੰਗਾ ਹੋਵੇ ਉਹੀ ਗੰਗਾ ਜਲ ਨਾ ਵਰਤੇ, ਨਾ ਆਪਣੇ ਆਪ ਨੂੰ ਸ਼ੁੱਧ ਕਰੇ, ਆਪਣੇ ਮਨ ਨੂੰ। ਗਿਆਨ ਦੀ ਗੰਗਾ ਦੀ ਗੱਲ ਕਰਦਾ ਮੈਂ। ਉਹ ਜੇ ਇਸ਼ਨਾਨ ਨਾ ਕਰੇ, ਮਨ ਸ਼ੁੱਧ ਨਾ ਕਰੇ, ਆਤਮਾ ਨੂੰ ਸ਼ੁੱਧ ਨਾ ਕਰੇ ਆਪਣੀ ਨੂੰ, ਤੇ ਉਹਦੀ ਬਦਕਿਸਮਤੀ ਹੈ, ਫਿਰ ਉਹਦੇ ਕਰਮਾਂ 'ਚ ਨਹੀਂ ਹੈ।